ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਮੋਗਾ ਦੇ ਕਿਸਾਨੀ ਸੂਚਨਾਵਾਂ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਸਾਡੇ ਨਾਲ ਅੱਜ ਡਾਕਟਰ ਕਵਲਜੀਤ ਸਿੰਘ ਜੀ ਜੁੜੇ ਹੋਏ ਨੇ, ਜੋ ਤੁਹਾਨੂੰ ਕਣਕ ਅਤੇ ਸਰੋਂ ਦੇ ਕੀੜਿਆਂ ਦੇ ਬਾਰੇ ਜਾਣਕਾਰੀ ਦੇਣਗੇ। ਡਾਕਟਰ ਸਾਹਿਬ, ਅਸੀਂ ਥੋੜਾ ਜਿਹਾ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹਾਂਗੇ, ਕਣਕ ਦੀ ਫਸਲ ਦੇ ਵਿੱਚ ਕਿਹੜੇ-ਕਿਹੜੇ ਕੀੜਿਆਂ ਦਾ ਅਟੈਕ ਸਭ ਤੋਂ ਵੱਧ ਹੁੰਦਾ ਜੀ?
ਹਾਂਜੀ, ਧੰਨਵਾਦ ਪ੍ਰਗਟ ਜੀ ਬਹੁਤ ਬਹੁਤ। ਪ੍ਰਗਟ ਜੀ, ਕਣਕ ਦੀ ਫਸਲ ਤੇ ਵੈਸੇ ਕਾਫੀ ਤਰ੍ਹਾਂ ਦੇ ਕੀੜੇ ਅਟੈਕ ਕਰਦੇ ਆ, ਜਿਨ੍ਹਾਂ ਵਿੱਚੋਂ ਜੇ ਆਪਾਂ ਮੁੱਖ ਕਰਕੇ ਗੱਲ ਕਰੀਏ, ਸਭ ਤੋਂ ਪਹਿਲਾਂ ਜਿਹੜਾ ਅਟੈਕ ਬਿਜਾਈ ਟਾਈਮ ਗੁਲਾਬੀ ਸੁੰਡੀ ਦਾ ਆਉਂਦਾ, ਉਸ ਤੋਂ ਬਾਅਦ ਸਿਉਂਕ, ਤੇਲਾ, ਚੇਪਾ, ਅਮਰੀਕਨ ਸੁੰਡੀ, ਭੂਰੀ ਜੂੰ, ਕਾਫੀ ਤਰ੍ਹਾਂ ਦੇ ਅਟੈਕ ਜਿਹੜੇ ਇਹ ਤੇ ਕੀੜਿਆਂ ਦੇ ਆਉਂਦੇ ਆ। ਵੀ ਇਹ ਚੋਂ ਸਭ ਤੋਂ ਜਿਹੜਾ ਜ਼ਿਆਦਾ ਅਟੈਕ ਆਪਣੇ ਅੱਜ ਦੇ ਸਮੇਂ 'ਚ ਜਿਹੜਾ ਗੁਲਾਬੀ ਸੁੰਡੀ ਤੇ ਜਿਹੜਾ ਤੇਲੇ ਚੇਪੇ ਦਾ, ਇਹਨਾਂ ਚੀਜ਼ਾਂ ਦਾ ਅਟੈਕ ਜ਼ਿਆਦਾ ਨੁਕਸਾਨ ਕਰਦਾ ਹੈ।
ਡਾਕਟਰ ਸਾਹਿਬ, ਜਿਵੇਂ ਮਤਲਬ ਵੀ ਐਰਕੀ ਆਪਾਂ ਅਹ, ਜਿੰਨਾ ਹੀ ਫੀਲਡ ਵਿਜ਼ਿਟ ਕੀਤੇ, ਆਪਾਂ ਜ਼ਿਆਦਾ ਖ- ਪਿੰਡਾਂ ਦੇ ਵਿੱਚ ਪਹੁੰਚ ਕਰਕੇ ਦੇਖਿਆ ਵੀ ਸਭ ਤੋਂ ਵੱਧ ਗੁਲਾਬੀ ਸੁੰਡੀ ਦਾ ਅਟੈਕ ਹੋਇਆ। ਇਹਨਾਂ ਦੇ ਪਿੱਛੇ ਕੀ ਕਾਰਨ ਰਹਿ ਸਕਦੇ ਆ ਜੀ? ਮਤਲਬ ਕਿੰਨਾ ਵਜ੍ਹਾ ਕਰਕੇ ਮਤਲਬ ਵੀ ਇੰਨਾ ਕਿਸਾਨਾਂ ਨੂੰ ਇਹਦਾ ਅਹ, ਖਾਮਿਆਜਾ ਭੁਗਤਣਾ ਪਿਆ?
ਹਾਂਜੀ, ਇਹ ਬਿਲਕੁਲ ਇਸ ਸਾਲ ਗੁਲਾਬੀ ਸੁੰਡੀ ਨੇ ਕਿਸਾਨਾਂ ਦੇ ਜਿਹੜੇ ਕਣਕ ਦੇ ਖੇਤਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇਹਦਾ ਜਿਹੜੇ ਸਭ ਤੋਂ ਮੁੱਖ ਕਾਰਨ ਜੇ ਆਪਾਂ ਕਹੀਏ ਰਿਹਾ, ਇੱਕ ਤਾਂ ਤਾਪਮਾਨ ਰਿਹਾ, ਜਿਹੜਾ ਦੂਸਰਾ ਇਹਦਾ ਕਾਰਨ ਰਿਹਾ ਜਿਹੜੀ ਝੋਨੇ ਦੀ ਆਪਣੀ ਕਟਾਈ ਸੀ ਉਹ ਲੰਬਾ ਸਮਾਂ ਚੱਲ ਗਈ, ਕਿਉਂਕਿ ਇਹਦਾ ਹੈ ਕੀ ਹੈ, ਜਿਹੜਾ ਝੋਨੇ ਦੇ ਉੱਪਰ ਜਿਹੜੀ ਪਹਿਲਾਂ ਆਪਾਂ ਨੂੰ ਆਉਂਦੀ ਆ ਤਣੇ ਵਾਲੀ ਸੁੰਡੀ, ਉਹ ਸੁੰਡੀ ਦੇ ਜਿਹੜੇ ਅੱਗੇ ਪਤੰਗੇ ਤੇ ਆਂਡੇ ਦਿੰਦੇ ਆ, ਜਿਹਦੇ ਕਰਕੇ ਇਹ ਅੱਗੇ ਜਾ ਕੇ ਵੱਧਦੀ ਆ, ਉਹ ਜ਼ਿਆਦਾ ਜਿਹੜੇ ਕਰਕੇ ਚੱਲ ਗਿਆ। ਤੀਜਾ ਇਹਦਾ ਇੱਕ ਕਾਰਨ ਹੋਰ ਹੋ ਗਿਆ ਵੀ ਜਿਹੜੀ ਕਣਕ ਦੀ ਫਸਲ ਕੁਝ ਕੁ ਕਿਸਾਨਾਂ ਨੇ ਜਿਹੜੀ ਘੱਟ ਸਮੇਂ ਵਾਲੀ ਝੋਨੇ ਦੀ ਵੈਰਾਈਟੀ ਲਾਉਣ ਕਰਕੇ ਅਗੇਤੀ ਬੀਜਤੀ, ਅਗੇਤੀ ਕਣਕ ਦੀ ਫਸਲ ਤੇ ਵੀ ਇਹਦੇ ਕਾਫੀ ਜ਼ਿਆਦਾ ਜਿਹੜਾ ਅਟੈਕ ਦਾ ਕਾਰਨ ਰਿਹਾ। ਇਸ ਤੋਂ ਬਿਨਾਂ ਕੁਛ ਕੁ ਕਾਰਨ ਇਹ ਹੈ ਵੀ ਕੁਛ ਕੁ ਖੇਤਾਂ 'ਚ ਜਿੱਥੇ ਪੱਕੀ ਰੂਟੀਨ 'ਚ ਆਉਂਦੀ ਆ, ਉਹ ਕਿਸਾਨ ਵੀਰਾਂ ਨੇ ਜਿਹੜੀ ਕਣਕ ਦੀ ਜਿਹੜੀ ਫਸਲ ਦੇ ਬੀਜ ਦੀ ਸੋਧ ਨਹੀਂ ਕੀਤੀ। ਕਣਕ ਬਿਜਾਈ ਤੋਂ ਪਹਿਲਾਂ ਬੀਜ ਦੀ ਸੋਧ ਕਰਕੇ ਬੀਜਿਆ ਹੋਇਆ ਬੀਜ ਵੀ ਜਿਹੜਾ ਕਾਫੀ ਤਰ੍ਹਾਂ ਦੀ ਇਸ ਤਰ੍ਹਾਂ ਰੋਕਥਾਮ ਕਰਨ 'ਚ ਸਹਾਈ ਹੁੰਦਾ। ਜਿਹੜੇ ਇਹਦੇ ਮੁੱਖ ਕਾਰਨ ਇਹ ਚਾਰ ਹੀ ਹੈ ਜੀ।
ਡਾਕਟਰ ਸਾਹਿਬ, ਜਿਵੇਂ ਆਪਾਂ ਚੇਪੇ ਦੀ ਗੱਲ ਕੀਤੀ ਹੈ, ਮਤਲਬ ਜਿਵੇਂ ਆਪਾਂ ਅ, ਵਿਚਰਦੇ ਆ, ਮਤਲਬ ਇਹਨਾਂ ਕੀੜਿਆਂ ਦੇ ਵਿੱਚੋਂ ਸਭ ਤੋਂ ਵੱਧ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਿਹੜਾ ਕੀੜਾ ਸਭ ਤੋਂ ਵੱਧ ਅਟੈਕ ਕਰੂਗਾ ਜੀ?
ਹਾਂਜੀ, ਜਿਹੜੇ ਆਉਣ ਵਾਲੇ ਸਮੇਂ 'ਚ ਕਿਸਾਨਾਂ ਨੂੰ ਸਭ ਤੋਂ ਜ਼ਿਆਦਾ ਧਿਆਨ ਰੱਖਣ ਯੋਗ ਜਿਹੜਾ ਕੀੜਾ ਚੇਪਾ ਹੀ ਆ, ਕਿਉਂਕਿ ਚੇਪਾ ਇੱਕ ਅਜਿਹਾ ਪੈਸਟ ਆ ਵੀ ਜਿਹੜਾ ਜਦੋਂ ਕਣਕ ਦੇ ਸਿੱਟੇ ਨਿਕਲ ਆਉਂਦੇ ਆ, ਸਿੱਟਿਆਂ ਦੇ ਵਿੱਚ ਇਹ ਆ ਜਾਂਦੇ ਆ ਇਹਦੇ ਦਾਣੇ, ਤੇ ਇਹ ਉਦੋਂ ਸਿੱਟਿਆਂ ਦੇ ਵਿੱਚ ਜਿਹੜਾ ਦੁੱਧ ਬਣ ਰਿਹਾ, ਜਿਹੜਾ ਅਨਾਜ ਨੇ ਜਿਹਨੇ ਕਣਕ ਬਾਅਦ ਚ ਦਾਣੇ ਬਣਨੇ ਆ, ਉਹ ਰਸ ਪੀਂਦਾ। ਤੇ ਇਹਦਾ ਕਿਸਾਨ ਵੀਰਾਂ ਨੂੰ ਸਭ ਤੋਂ ਜ਼ਿਆਦਾ ਧਿਆਨ ਰੱਖਣ ਯੋਗ ਗੱਲ ਇਹ ਆ ਵੀ ਸਿੱਟਿਆਂ ਦਾ ਸਮੇਂ-ਸਮੇਂ ਤੇ ਨਿਰੀਖਣ ਕਰਦੇ ਰਹਿਣ। ਜੇਕਰ ਇਹ ਲਗਭਗ ਆਪਾਂ ਪੱਚੀ ਤੋਂ ਤੀਹ ਸਿੱਟੇ ਤੋੜ ਕੇ ਦੇਖ ਲੈਣੇ ਆ, ਜਾਂ ਤੁਸੀਂ ਉਹਨਾਂ ਨੂੰ ਨਹੀਂ ਵੀ ਤੋੜਨਾ ਤਾਂ ਖੇਤ ਦੇ ਵਿੱਚ ਹੀ ਨਿਰੀਖਣ ਕਰ ਸਕਦੇ ਆ। ਇੱਕ ਸਿੱਟੇ ਦੇ ਵਿੱਚ ਤਿੰਨ ਤੋਂ ਚਾਰ ਜਾਂ ਹੱਦ ਪੰਜ ਤੱਕ ਦਾਣੇ ਹੈ ਤਾਂ ਤੁਹਾਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ। ਜੇਕਰ ਪੰਜ ਦਾਣਿਆਂ ਤੋਂ ਜ਼ਿਆਦਾ ਚੇਪੇ ਦੇ ਦਾਣੇ ਆਪਾਂ ਨੂੰ ਇਹਦੇ ਵਿੱਚ ਸਿੱਟੇ ਦਿਖਦੇ ਆ ਤਾਂ ਆਪਾਂ ਨੂੰ ਸਪਰੇਅ ਜ਼ਰੂਰ ਕਰਨੀ ਪਊ, ਕਿਉਂਕਿ ਜੇਕਰ ਇਹ ਜ਼ਿਆਦਾ ਆ ਗਿਆ ਤਾਂ ਆਪਣੇ ਸਿੱਟੇ ਕਈ ਵਾਰ ਚੇਪੇ ਨਾਲ ਭਰ ਜਾਂਦੇ ਆ ਤੇ ਕਾਫੀ ਜ਼ਿਆਦਾ ਕਣਕ ਦੇ ਝਾੜ ਦਾ ਨੁਕਸਾਨ ਹੁੰਦਾ ਇਹਦੇ ਕਰਕੇ।
ਜੀ, ਇਹ ਆਪਾਂ ਹੁਣ ਕਣਕ ਦੀ ਗੱਲ ਕਰਦਾ ਕਰਦਾ ਜਿਵੇਂ ਮਤਲਬ ਨਾਲ ਇਹਦੇ ਨਾਲ ਮੇਲ ਖਾਂਦੀ ਫਸਲ ਆ ਸਰੋਂ ਦੀ ਫਸਲ, ਇਹਨਾਂ ਉੱਪਰ ਡਾਕਟਰ ਸਾਹਿਬ ਹੁਣ ਕਿੰਨਾ ਕੀੜਿਆਂ ਦਾ ਮਤਲਬ ਵੀ ਇਹਨਾਂ ਸਮੇਂ ਦੇ ਵਿੱਚ ਅਟੈਕ ਹੋ ਸਕਦਾ ਤੇ ਆਪਾਂ ਉਹਨਾਂ ਨੂੰ ਕਿਵੇਂ ਰੋਕ ਸਕਦੇ ਹਾਂ?
ਪ੍ਰਗਟ ਜੀ, ਸਰੋਂ ਦੇ ਉੱਪਰ ਵੈਸੇ ਤਾਂ ਪਹਿਲੀਆਂ ਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਘੱਟ ਤਰ੍ਹਾਂ ਦੇ ਜਿਹੜੇ ਪੈਸਟ ਸੀਗੇ ਜਿਹੜੇ ਇਹਦਾ ਨੁਕਸਾਨ ਕਰਦੇ ਸੀ, ਪਰ ਸਮੇਂ ਦੇ ਨਾਲ ਨਾਲ ਜਿਵੇਂ ਤੁਸੀਂ ਕਹਿ ਲਓ ਵੀ ਤਾਪਮਾਨ ਵਗੈਰਾ ਕਲਾਈਮੇਟ ਚੇਂਜ ਆਈ ਜਾਂਦੀ ਆ, ਕਾਫੀ ਤਰ੍ਹਾਂ ਦੀਆਂ ਸਮੱਸਿਆਵਾਂ ਆਉਣ ਲੱਗ ਗਈਆਂ।
ਜੀ।
ਜਿਵੇਂ ਸਰੋਂ ਤੇ ਹੁਣ ਜੇ ਸ਼ੁਰੂਆਤੀ ਆਪਾਂ ਸਟੇਜ 'ਚ ਗੱਲ ਕਰੀਏ, ਚਿਤਕਬਰੀ ਸੁੰਡੀ, ਸਲੇਟੀ ਸੁੰਡੀ ਇਹ ਕਾਫੀ ਅਟੈਕ ਕਰਦੀਆਂ, ਕਿਉਂਕਿ ਇਹ ਜਿਹੜੀ ਚਿਤਕਬਰੀ ਸੁੰਡੀ ਇਹ ਕੀ ਆ, ਕਣਕ ਸੌਰੀ ਸਰੋਂ ਦੀ ਫਸਲ ਦੇ ਉੱਗਣ ਸਾਰ ਹੀ ਲਗਭਗ ਇਹ ਅਟੈਕ ਕਰਦੀ ਆ। ਇਹ ਫਸਲ ਦੇ ਪੁੰਗਰ ਰਹੀ ਫਸਲ ਤੇ ਹੀ ਰਸ ਪੀਂਦੀ ਆ ਉਹਦਾ, ਤੇ ਜਿਹਦੇ ਕਰਕੇ ਕਾਫੀ ਜ਼ਿਆਦਾ ਉਹਦਾ ਨੁਕਸਾਨ ਹੋ ਜਾਂਦਾ ਹੈ। ਇਹਦੇ ਲਈ ਸਭ ਤੋਂ ਜਿਹੜਾ ਰੋਕਥਾਮ ਦਾ ਸਹੀ ਕਾਰਨ ਇਹੀ ਆ, ਆਪਾਂ ਸਰੋਂ ਨੂੰ ਜਿਹੜਾ ਪਹਿਲਾ ਪਾਣੀ ਲਾਉਣਾ ਉਹ ਜਲਦੀ ਨਹੀਂ ਲਾਉਣਾ, ਉਹ ਘੱਟੋ ਘੱਟ ਤਿੰਨ ਚਾਰ ਹਫ਼ਤੇ ਰੋਕ ਕੇ ਲਾਉਣਾ, ਉਹਨੂੰ ਜ਼ਿਆਦਾ ਲੇਟ ਵੀ ਨਹੀਂ ਕਰਨਾ। ਸਹੀ ਉਹਦਾ ਸਮਾਂ ਜਿਵੇਂ ਕਣਕ ਤੇ ਆਪਾਂ ਇੱਕੀ ਦਿਨ ਤੋਂ ਸਿਫਾਰਿਸ਼ ਕਰਦੇ ਹਾਂ, ਸਰੋਂ ਤੇ ਇਹ ਚਾਰ ਹਫ਼ਤਿਆਂ ਤੱਕ ਇਹਦੇ ਲਈ ਸਪੈਸ਼ਲ ਸਿਫਾਰਿਸ਼ ਕੀਤੀ ਹੈ ਤੇ ਫਿਰ ਕੰਟਰੋਲ ਕੀਤਾ ਜਾ ਸਕਦਾ। ਤੇ ਇਸੇ ਤਰ੍ਹਾਂ ਹੀ ਜਿਹੜੀ ਸਲੇਟੀ ਸੁੰਡੀ ਆ ਉਹ ਵੀ ਕਾਫੀ ਥਾਵਾਂ ਤੇ ਕਾਫੀ ਨੁਕਸਾਨ ਕਰਦੀ, ਕਿਉਂਕਿ ਇਹ ਇਹ ਵੀ ਜਦੋਂ ਸਰੋਂ ਦੀ ਫਸਲ ਨਿਕਲ ਰਹੀ ਹੁੰਦੀ ਆ, ਉੱਗ ਰਹੀ ਹੁੰਦੀ, ਪੁੰਗਰ ਰਹੀ ਹੁੰਦੀ ਆ, ਉਦੋਂ ਪੱਤੇ ਖਾ ਜਾਂਦੀ ਆ, ਪੱਤਿਆਂ 'ਚ ਮੋਰੀਆਂ ਕਰ ਦਿੰਦੀ ਆ। ਕਈ ਵਾਰੀ ਇੰਨੇ ਵੱਡੇ ਲੈਵਲ ਤੇ ਇਹਦੇ ਕਰਕੇ ਨੁਕਸਾਨ ਹੋ ਜਾਂਦਾ, ਤਕਰੀਬਨ ਸਰੋਂ ਦੇ ਸਾਰੇ ਪੱਤੇ ਹੀ ਖਾਦੇ ਜਾਂਦੇ ਆ। ਤੇ ਇਸ ਤੋਂ ਬਿਨਾਂ ਸਰੋਂ ਤੇ ਜਿਹੜਾ ਜ਼ਿਆਦਾਤਰ ਫਿਰ ਉਹ ਜਦੋਂ ਸਰੋਂ ਇਹਨਾਂ ਜਿਹੜੇ ਆਉਣ ਵਾਲੇ ਦਿਨ ਹੁਣ ਆ ਰਹੇ ਆ, ਇਹਨਾਂ ਦਿਨਾਂ 'ਚ ਆ ਕੇ ਜਦੋਂ ਇਹਨੂੰ ਫਲੀ ਲੱਗਦੀ ਆ ਉਦੋਂ ਇਹ ਤੇ ਚੇਪਾ ਕਾਫੀ ਨੁਕਸਾਨ ਕਰਦਾ। ਸੋ ਚੇਪੇ ਤੋਂ ਵੀ ਜਿਹੜਾ ਕਿਸਾਨਾਂ ਨੂੰ ਕਾਫੀ ਧਿਆਨ ਦੇਣਾ ਪੈਂਦਾ, ਕਿਉਂਕਿ ਇਹਦਾ ਜਿਹੜਾ ਚੇਪਾ ਜ਼ਿਆਦਾਤਰ ਇਹਦੇ ਸਿੱਟ ਸਾਰੀਆਂ ਇਹਦੇ ਫਲੀਆਂ ਭਰ ਜਾਂਦੀਆਂ, ਉਹਦੇ ਉੱਪਰ ਰਸ ਪੀ ਜਾਂਦਾ। ਇਹਦੇ ਲਈ ਵੀ ਕਿਸਾਨ ਵੀਰਾਂ ਨੂੰ ਜਿਵੇਂ ਥਾਇਓਮਥਾਕਸਮ ਦੀ ਆਪਣੇ ਚਾਲੀ ਕੁ ਗ੍ਰਾਮ ਦੀ ਸਪਰੇਅ ਸੌ ਲੀਟਰ ਪ੍ਰਤੀ ਪਾਣੀ ਕਰਨੀ ਚਾਹੀਦੀ ਹੈ ਤਾਂ ਜੋ ਇਹ ਫਸਲ ਨੂੰ ਬਚਾਇਆ ਜਾ ਸਕੇ।
ਧੰਨਵਾਦ ਡਾਕਟਰ ਸਾਹਿਬ। ਜਿੱਦਾਂ ਡਾਕਟਰ ਸਾਹਿਬ ਨੇ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਕਣਕ ਤੇ ਸਰੋਂ ਦੇ ਕੀੜਿਆਂ ਦੇ ਵਿੱਚ ਕਿਹੜੇ ਕਿਹੜੇ ਕੀੜੇ ਆਉਂਦੇ ਤੇ ਉਹਨਾਂ ਦੀ ਰੋਕਥਾਮ ਕਿਵੇਂ ਕੀਤੀ ਹੈ। ਧੰਨਵਾਦ ਡਾਕਟਰ ਸਾਹਿਬ ਬਹੁਤ ਬਹੁਤ।
ਧੰਨਵਾਦ ਜੀ। ਧੰਨਵਾਦ।
ਸਾਡੇ ਬਲਾਕ ਮੋਗਾ ਟੂ ਦੇ ਸਾਡੇ ਨਾਲ ਡਾਕਟਰ ਅੰਮ੍ਰਿਤਪਾਲ ਸਿੰਘ ਜੀ ਜੁੜੇ ਹੋਏ ਨੇ। ਡਾਕਟਰ ਸਾਹਿਬ, ਜੇ ਮਤਲਬ ਵੀ ਇਹ ਜੋ ਜਾਣਕਾਰੀ ਹੈ ਖੇਤਾਂ ਦੀ ਸੰਬੰਧੀ, ਜੋ ਆਪਾਂ ਕਿਸਾਨਾਂ ਨੂੰ ਮਤਲਬ ਟਾਈਮ ਦੀ ਕਮੀ ਹੋਣ ਕਰਕੇ ਆਪਾਂ ਸੋਸ਼ਲ ਮੀਡੀਆ ਲੋਕ ਜ਼ਿਆਦਾ ਯੂਜ਼ ਕਰ ਰਹੇ ਆ, ਆਪਾਂ ਕਿਵੇਂ ਕਿਹੜੇ ਚੈਨਲ ਦੇ ਥਰੂ ਮਤਲਬ ਉਹਨਾਂ ਨੂੰ ਇਹ ਚੀਜ਼ ਦੀ ਜਾਣਕਾਰੀ ਦੇ ਸਕਦੇ ਹਾਂ ਜੀ?
ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਸਾਡੇ ਮਹਿਕਮੇ ਵੱਲੋਂ ਇੱਕ ਕਿਸਾਨੀ ਜਿਹੜਾ ਨਾ YouTube channel ਜਿਹੜਾ ਚਲਾਇਆ ਗਿਆ ਵਾ, ਜੋ ਕਿ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਮਾਨਯੋਗ ਮੁੱਖ ਖੇਤੀਬਾੜੀ ਅਫਸਰ ਸਰਦਾਰ ਕਰਨਜੀਤ ਸਿੰਘ ਗਿੱਲ ਦੀ ਰਹਿਨਮਾਈ ਹੇਠ ਜਿਨ੍ਹਾਂ ਨੇ ਇਹ ਚੈਨਲ ਨੂੰ ਸ਼ੁਰੂ ਕੀਤਾ ਤੇ ਉਦਘਾਟਨ ਜਿਹੜਾ ਮਾਨਯੋਗ ਡੀਸੀ ਸਾਹਿਬ ਨੇ ਮੈਨੂੰ ਕੀਤਾ। ਸੋ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਇਸ ਚੈਨਲ ਨੂੰ ਜਿਹੜਾ ਜ਼ਰੂਰ ਵੇਖਿਆ ਜਾਵੇ, ਸੁਣਿਆ ਜਾਵੇ, ਵਿਚਾਰਿਆ ਜਾਵੇ, ਉਹਦੇ ਮੁਤਾਬਕ ਜਿਹੜਾ ਕਿਸਾਨ ਜਿਹੜਾ ਇਸ ਚੀਜ਼ ਦੇ ਉੱਤੇ ਜਿਹੜਾ ਮਗਰ ਲੱਗਣ, ਸੋ ਜਿਹੜੀਆਂ ਕਮੀਆਂ ਪੇਸ਼ੀਆਂ ਪਤਾ ਲੱਗਦੀਆਂ ਰਹਿੰਦੀਆਂ ਸਮੇਂ ਦੇ ਸਮੇਂ ਨਾਲ। ਸੋ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਇਸ ਚੈਨਲ ਨੂੰ ਜ਼ਰੂਰ ਆਪਣੇ ਲੋਡ ਕਰਨ, ਵੇਖਣ, ਸਬਸਕ੍ਰਾਈਬ ਕਰਨ, ਲਾਈਕ ਕਰਨ, ਤਾਂ ਜੋ ਜਿਹੜੀ ਹੈ ਨਾਲੇ ਬਾਕੀ ਹੋਰ ਜ਼ਿਮੀਂਦਾਰ ਭਰਾਵਾਂ ਨੂੰ ਵੀ ਦੱਸਣ ਵੀ ਇਸ ਚੈਨਲ ਨੂੰ ਜਿਹੜਾ ਡੇਲੀ ਵੇਖਿਆ ਜਾਵੇ, ਜੋ ਕਿਸਾਨਾਂ ਦੀਆਂ ਗਤੀਆਂ, ਮਹਿਕਮੇ ਦੀਆਂ ਗਤੀਵਿਧੀਆਂ, ਉਹਦੇ ਬਾਰੇ ਜਾਣਕਾਰੀ ਡੇਲੀ ਅਪ ਟੂ ਡੇਟ ਜਿਹੜੀ ਮਿਲੇਗੀ।
ਜੀ।
ਸੋ ਮੈਂ ਇੰਨਾ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ।
ਧੰਨਵਾਦ ਡਾਕਟਰ ਸਾਹਿਬ।
Audio Jungle.